ਆਪਣੇ ਸਾਈ ਸਮਾਧਾ ਟੈਕਸੀ ਯੂਨੀਅਨ ਨੇ, ਅਸੀਂ ਆਜ਼ਾਦ ਟੈਕਸੀ ਯੂਨੀਅਨ ਦੇ ਨਾਲ ਜੁੜੇ ਹੋਏ ਹਾਂ ਜੀ। ਜੋ ਕਿ ਆਪਣੇ ਵਾਰਦਾਤਾਂ ਹੋ ਰਹੀਆਂ ਨੇ ਡਰਾਈਵਰਾਂ ਨਾਲ, ਜੋ ਕਿ ਉੱਥੇ ਲੋਕਲ ਲੋਕਲ ਚੱਲਦੇ ਨੇ, ਜਿਹੜੇ ਬਾਹਰ ਅੰਦਰ ਨਹੀਂ ਜਾਂਦੇ, ਮੰਨ ਲਓ ਜਿਹੜੇ ਚੰਡੀਗੜ੍ਹ ਨਹੀਂ ਆਉਂਦੇ, ਕੋਈ ਬਾਹਰ ਨਹੀਂ ਜਾਂਦੇ, ਉਹ ਜ਼ਿਆਦਾ ਤੰਗ ਪਰੇਸ਼ਾਨ ਸਾਡੀ ਗੱਡੀਆਂ ਨੂੰ, ਪੰਜਾਬ ਦੀ ਗੱਡੀਆਂ ਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਨੇ। ਯਾਨੀ ਕਿ ਗੱਡੀ ਭੰਨਤੀ, ਡਰਾਈਵਰ ਕੁੱਟਤਾ ਜਾਂ ਕੋਈ ਕਸਟਮਰ ਦੇ ਨਾਲ ਕੋਈ ਦਿੱਕਤ ਕਰਤੀ, ਇਦਾਂ ਦੇ ਵਿਵਹਾਰ ਕਰ ਰਹੇ ਨੇ ਉਹ। ਨਹੀਂ, ਬਿਲਕੁਲ ਨਹੀਂ, ਸਾਡਾ ਉੱਥੇ ਪੁਲਿਸ ਪ੍ਰਸ਼ਾਸਨ ਬਿਲਕੁਲ ਨਹੀਂ ਸੁਣਦਾ। ਪਹਿਲਾਂ ਵੀ ਆਪਣੀਆਂ ਦੋ ਚਾਰ FIR ਕੱਟੀਆਂ ਨੇ, ਪਰ ਉੱਥੇ ਕੋਈ ਸੁਣਵਾਈ ਨਹੀਂ ਹੋਈ। FIR ਵਿੱਚ ਉਹਨਾਂ ਨੇ ਕੱਟਿਆ ਨਹੀਂ ਹੈਗਾ ਕੁਝ ਵੀ।
ਕੀ ਪੰਜਾਬ ਟੈਕਸੀ ਯੂਨੀਅਨ ਕੋਈ ਉਪਰਾਲਾ ਕਰਦੀ ਹੈ ਇਸ ਵਿਸ਼ੇ 'ਤੇ?
ਹਾਂਜੀ, ਬਿਲਕੁਲ। ਸਾਡੇ ਚਰਨਜੀਤ ਸਿੰਘ ਕਲਸੀ ਪ੍ਰਧਾਨ ਨੇ ਜੋ ਸਾਡੇ ਆਜ਼ਾਦ ਟੈਕਸੀ ਯੂਨੀਅਨ ਦੇ, ਉਹਨਾਂ ਨੇ 8 ਤਰੀਕ ਦੀ ਮੀਟਿੰਗ ਰੱਖੀ ਆ 25 ਸੈਕਟਰ ਚੰਡੀਗੜ੍ਹ ਜੀ। ਮੀਟਿੰਗ ਦਾ ਮੁੱਦਾ ਜੋ ਕਿ ਸਾਡੇ ਪ੍ਰਧਾਨ ਜੋ ਫੈਸਲਾ ਲੈਣਗੇ, ਉਹ ਮੁੱਦੇ ਤੇ ਅਸੀਂ ਚੱਲਾਂਗੇ। ਫਿਰ ਕੋਈ ਨਹੀਂ, ਜੋ ਬਾਈਕਾਟ ਕਰਨਗੇ ਤਾਂ ਬਾਈਕਾਟ ਕਰਾਂਗੇ, ਜੇ ਭਾਈਚਾਰਾ ਰੱਖਣਾ ਹੈ ਹਿਮਾਚਲ ਦੇ ਨਾਲ ਤਾਂ ਭਾਈਚਾਰਾ ਰੱਖਾਂਗੇ। ਬਿਲਕੁਲ ਨਹੀਂ ਹੁੰਦੀ। ਪੰਜਾਬ ਦਾ ਕੋਈ ਵੀ ਬੰਦਾ ਦੱਸ ਦੋ ਕੋਈ ਬਾਹਰਲੀ ਗੱਡੀ ਨੂੰ ਭੰਨ ਤੋੜ ਕੀਤੀ ਹੋਵੇ, ਔਰ Punjabi ਨੂੰ ਛੱਡ ਕੇ ਬਾਹਰਲੇ ਬੰਦੇ ਦੀ Punjabi ਮਦਦ ਕਰਦਾ ਜੀ।
ਇਹ ਐਂ ਆ ਵੀ ਜੀ, ਜਿਹੜੀ ਆਪਣੇ ਦੇਖੋ, ਜਿਹੜੇ ਸਾਡੇ ਬੰਦੇ ਜਾਂਦੇ ਨੇ ਉੱਥੇ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਹੁੰਦਾ। ਅਗਰ ਉਹਨਾਂ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਐਂਟਰ ਹੁੰਦਾਗਾ ਤਾਂ ਇੱਥੇ ਦੇ ਲੋਕ ਉਹਨਾਂ ਦੇ ਜੇ ਕੋਈ ਐਕਸੀਡੈਂਟ ਹੋ ਜੇ, ਕੋਈ ਗੱਲਬਾਤ ਹੋ ਜੇ ਉਹਨਾਂ ਨਾਲ, ਤਾਂ ਸਾਡੇ ਲੋਕ ਉਹਨਾਂ ਦੀ ਮਦਦ ਕਰਦੇ ਨੇ, ਪਰ ਸਾਡੇ ਲੋਕਾਂ ਨਾਲ ਉਹ ਇਕੱਠੇ ਹੋ ਕੇ ਕੁੱਟਮਾਰ ਕਰਦੇ ਨੇ ਤੇ ਧੱਕਾ ਕਰਦੇ ਨੇ। ਇਹ ਬਹੁਤ ਵੱਡੀ ਉਹਨਾਂ ਦੀ ਜਿਹੜੇ ਉਹ ਨੇ ਕਿ ਇਹਨਾਂ ਦਾ ਏਕਾ ਬਹੁਤ ਵੱਡਾ, ਉਹਨਾਂ ਦਾ ਡਰਾਈਵਰ ਭਾਈਚਾਰੇ ਦਾ ਉਹਨਾਂ ਦਾ ਏਕਾ ਬਹੁਤ ਹੈ ਜੀ। ਵੈਸੇ ਇਹਨਾਂ ਵਿੱਚ ਮਾਰਕੀਟ ਬਹੁਤ ਜ਼ਿਆਦਾ ਕੀ ਆ, ਜਿਹੜੇ ਉੱਥੇ ਲੋਕਲ ਕਾਰੋਬਾਰੀ ਲੋਕ ਨੇ ਉਹਨਾਂ ਦਾ ਨੁਕਸਾਨ ਹੁੰਦਾ, ਉਹ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੀ। ਹੁਣ ਟੂਰਿਸਟ ਬਿਲਕੁਲ ਹੀ ਸਮਝ ਲਓ ਸਾਡਾ ਵੀ ਕਾਰੋਬਾਰ ਨਾਲ ਠੱਪ ਹੋ ਗਿਆ। ਜਿਹੜਾ ਸਾਡਾ ਟੈਕਸੀ ਲਾਈਨ ਦਾ ਕੰਮ ਆ, ਅੱਜ ਦੀ ਘੜੀ ਹਿਮਾਚਲ ਸਾਡੀ ਕੋਈ ਗੱਡੀ ਨਹੀਂ ਜਾ ਰਹੀ। ਸਾਡੇ ਇਹ ਕਾਰੋਬਾਰ ਨੇ ਜਿਹੜੇ ਹੁਣ ਠੱਪ ਹੋ ਗਏ। ਤੁਸੀਂ ਦੇਖ ਸਕਦੇ ਹੋ ਸਾਡੀਆਂ ਗੱਡੀਆਂ ਇੱਥੇ ਖੜੀਆਂ ਨੇ ਟੋਟਲੀ। ਜੇ ਸਾਡੇ ਲੋਕ ਉਹ ਜਿਹੜੇ ਉੱਥੇ ਕਾਰੋਬਾਰੀ ਲੋਕ ਨੇ ਸਾਡਾ ਸਾਥ ਦੇਣ ਜੀ, ਸਾਡੇ ਬੰਦੇ ਨਾਲ ਉੱਥੇ ਕੁੱਟਮਾਰ ਹੁੰਦੀ ਆ, ਜੇ ਉਹ ਬੰਦੇ ਸਾਡੇ ਬੰਦੇ ਦਾ ਸਾਥ ਦੇਣ ਤਾਂ ਲੋਕ ਦੁਬਾਰਾ ਉੱਥੇ ਉਵੇਂ ਜਿਕਰੀ ਜਾਣ ਲੱਗ ਜਾਣ।
ਸਾਡੀ Punjab Taxi Operator Union Sangrur, Shiva taxi stand ਹੈ। ਬਹੁਤ ਮਾੜੀ ਖਬਰ ਹੈ ਜੀ, ਜੋ ਹਿਮਾਚਲ ਵਿੱਚ ਸਾਡੇ Punjabi ਡਰਾਈਵਰ ਵੀਰਾਂ ਨਾਲ ਕੁੱਟਮਾਰ ਹੋ ਰਹੀ ਹੈ ਜੀ। ਬਹੁਤ ਮੰਦਭਾਗੀ ਖਬਰ ਹੈ ਜੀ ਇਹ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਹਿਮਾਚਲ ਸਰਕਾਰ ਨੂੰ ਕਿ ਸਾਡੇ ਡਰਾਈਵਰਾਂ ਬਾਰੇ ਕੁਝ ਸੋਚਿਆ ਜਾਵੇ। ਤੋਂ ਅਸੀਂ ਸਾਰੇ ਇੱਕ, ਸਾਡੇ ਕੰਮਕਾਰ 'ਚ ਹੀ ਫਰਕ ਹੈ ਜੀ। ਅਸੀਂ ਇੱਕ ਦੇਸ਼ ਦੇ ਵਾਸੀ ਹਾਂ ਤੇ ਸਾਨੂੰ ਐਵੇਂ ਵਿਤਕਰਾ ਨਹੀਂ ਰੱਖਣਾ ਚਾਹੀਦਾ, ਕਿਉਂਕਿ ਉਹਨਾਂ ਨੇ ਪੰਜਾਬ 'ਚ ਵੀ ਆਉਣਾ ਹੈ, ਅਸੀਂ ਹਿਮਾਚਲ ਵੀ ਜਾਣਾ ਹੈ। ਸਾਨੂੰ ਗਰਮੀਆਂ ਦੇ ਵਿੱਚ ਸਾਡੇ ਇਹੀ ਟੂਰ ਹੁੰਦੇ ਨੇ ਜੀ, ਜੋ ਅਸੀਂ ਆਪਦਾ ਘਰ ਦਾ ਗੁਜ਼ਾਰਾ ਚਲਾਉਂਦੇ ਹਾਂ, ਪਰ ਬਾਹਰ ਜਾ ਕੇ ਸਾਡੇ ਨਾਲ ਕੁੱਟਾਂ ਮਾਰਾਂ ਹੁੰਦੀਆਂ ਨੇ ਜੀ। ਤਾਂ ਇਸ ਪ੍ਰਤੀ ਅਸੀਂ ਪੰਜਾਬ ਸਰਕਾਰ ਨੂੰ ਵੀ ਗੁਹਾਰ ਲਵਾਈ ਹੈ ਕਿ ਹਿਮਾਚਲ ਵਾਲੇ ਮੰਤਰੀ ਸਾਹਿਬ ਨਾਲ ਗੱਲ ਕਰਨ ਜੀ ਉਹਨਾਂ ਨਾਲ।